ਸੋ ਬਿਜਲੀ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਹੈ, ਜਿਸ ਕਰਕੇ ਜਗਰਾਉਂ ਦੇ ਬਿਜਲੀ ਮੁਲਾਜ਼ਮਾਂ ਨੇ ਸਤਾਰਾਂ ਸਤੰਬਰ ਤੱਕ ਸਮੂਹਿਕ ਛੁੱਟੀ ਤੇ ਜਾਣ ਦਾ ਐਲਾਨ ਕਰਦਿਆਂ ਆਪਣਾ ਕੰਮਕਾਜ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਸੋ ਇਲਾਕੇ ਦੇ ਵਿੱਚ ਜੇਕਰ ਸਤਾਰਾਂ ਸਤੰਬਰ ਤੱਕ ਕਿਤੇ ਵੀ ਕੋਈ ਬਿਜਲੀ ਦੀ ਖਰਾਬੀ ਹੁੰਦੀ ਹੈ ਤਾਂ ਉਸ ਨੂੰ ਠੀਕ ਨਹੀਂ ਕੀਤਾ ਜਾਵੇਗਾ ਤੇ ਲੋਕਾਂ ਨੂੰ ਹੋਣ ਵਾਲੀ ਪਰੇਸ਼ਾਨੀ ਲਈ ਸਰਕਾਰ ਤੇ ਬਿਜਲੀ ਮੈਨੇਜਮੈਂਟ ਜ਼ਿੰਮੇਵਾਰ ਹੋਵੇਗੀ। ਬਿਜਲੀ ਮੁਲਾਜ਼ਮਾਂ ਦੇ ਆਗੂਆਂ ਨੇ ਕਿਹਾ ਕਿ ਬਿਜਲੀ ਮੈਨੇਜਮੈਂਟ ਲਗਾਤਾਰ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਦੇ ਲਈ ਲਾਰੇ ਲੱਪੇ ਦੀ ਨੀਤੀ ਅਪਣਾ ਰਹੀ ਹੈ। ਸਤਾਰਾਂ ਸਤੰਬਰ ਨੂੰ ਪਟਿਆਲਾ ਵਿਖੇ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਤੇ ਜੇਕਰ ਫਿਰ ਵੀ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਫਿਰ ਹੋਰ ਵੀ ਵੱਡਾ ਸੰਘਰਸ਼ ਕੀਤਾ ਜਾਵੇਗਾ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ। ਮੈਂ ਟੀ ਐਚ ਯੂ ਕੇਂਦਰੀ ਜ਼ੋਨ ਲੁਧਿਆਣਾ ਦਾ ਪ੍ਰਧਾਨ ਹਾਂ। ਮੰਗਾਂ ਸਾਡੀਆਂ ਮੇਰੇ ਤੋਂ ਪਹਿਲਾਂ ਹੀ ਪ੍ਰਧਾਨ ਜੀ ਨੇ ਦੱਸਤੀਆਂ ਕਿ ਪਾਵਰਕੌਮ ਦੀ ਮੈਨੇਜਮੈਂਟ ਦੇ ਨਾਲ ਸਾਡੀ ਇਕੱਤੀ ਸੱਤ ਚੌਵੀ ਨੂੰ ਮੀਟਿੰਗ ਹੋਈ। ਉਸ ਮੀਟਿੰਗ ਦੇ ਅੰਦਰ ਉਹਨਾਂ ਨੇ ਸਾਡਾ ਚਾਲੀ ਮੰਗਾਂ ਦਾ ਮੰਗ ਚੈਪਟਰ ਸੀ। ਕਾਫੀ ਮੰਗਾਂ ਸਾਡੀਆਂ ਮੰਨ ਲਈਆਂ, ਜਿਹੜੀਆਂ ਕਿ ਮੈਨੇਜਮੈਂਟ ਵੀ ਮੰਨਦੀ ਹੈ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਮੰਨਣ ਯੋਗ ਨੇ। ਤੇ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਇਹਦਾ ਸਰਕੂਲਰ ਆ ਅਸੀਂ ਪੰਦਰਾਂ ਦਿਨ ਦੇ ਅੰਦਰ ਜਾਰੀ ਕਰ ਦਿਆਂਗੇ। ਪੰਦਰਾਂ ਅਗਸਤ ਤੱਕ ਸਾਨੂੰ ਭਰੋਸਾ ਦਿੱਤਾ ਸੀ। ਅਸੀਂ ਉਸ ਤੋਂ ਬਾਅਦ ਵੀ ਮੈਨੇਜਮੈਂਟ ਨੂੰ ਸਾਡੀ ਸੀਨੀਅਰ ਲੀਡਰਸ਼ਿਪ ਨੇ ਚਿੱਠੀ ਪੱਤਰ ਕੀਤੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਕੋਈ ਵੀ ਸਰਕੂਲਰ ਜਾਰੀ ਨਹੀਂ ਕੀਤਾ। ਇਸ ਤੋਂ ਫਿਰ ਸਾਡੇ ਸਾਂਝੇ ਮੰਚ ਨੇ, ਜਿਹ 'ਚ ਸਾਡਾ ਮਤਲਬ ਪੀਐਸਸੀ ਵੀ ਜੁਆਇੰਟ ਜੁਆਇੰਟ ਫੋਰਮ ਹੈ, ਬਿਜਲੀ ਮੁਲਾਜ਼ਮ ਏਕਤਾ ਮੰਚ ਹੈ, ਐਸੋਸੀਏਸ਼ਨ ਜੂਨੀਅਰ ਇੰਜੀਨੀਅਰ। ਪਰ ਹੁਣ ਸਾਡੇ ਅੰਦਰ ਸਾਡੀਆਂ ਬਹੁਤ ਭਰਾਤਰੀ ਜਥੇਬੰਦੀਆਂ, ਜਿਵੇਂ ਸੀ ਐਚ ਬੀ ਕਾਮੇ, ਟ੍ਰੇਡਾਂ ਵਾਲੇ ਕਾਮੇ, ਜੋ ਸਾਡੇ ਸੰਘਰਸ਼ ਤੋਂ ਬਾਹਰ ਰਹਿ ਗਈਆਂ ਸੀ, ਹੋਰ ਵੀ ਜਥੇਬੰਦੀਆਂ ਸਾਡੇ ਨਾਲ ਬਹੁਤ ਤਕੜੀ ਸ਼ਮੂਲੀਅਤ ਕਰਦੀਆਂ ਨੇ। ਉਦੋਂ ਅਸੀਂ ਇਹ ਲਿਖ ਕੇ ਦਿੱਤਾ ਸੀ ਵੀ ਜੇ ਤੁਸੀਂ ਹੁਣ ਵੀ ਇਹ ਜਿਹੜੇ ਸਾਡੇ ਮਤਲਬ ਪੱਤਰ ਨੇ ਜਲਦੀ ਨਹੀਂ ਸਰਕੂਲਰ ਕਰੋਗੇ ਤਾਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਜਿਹਦੀ ਲੜੀ ਤਹਿਤ ਦਸ, ਗਿਆਰਾਂ, ਬਾਰਾਂ ਸਮੂਹ ਛੁੱਟੀ ਦਾ ਐਲਾਨ ਕੀਤਾ ਸੀ। ਪਰ ਉਸ ਦੇ ਅੰਦਰ ਵੀ ਮੈਨੇਜਮੈਂਟ ਦਾ ਸਰਕਾਰ ਨੇ ਮਤਲਬ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਕੱਲ੍ਹ ਕੀ ਹੋਇਆ, ਜਦੋਂ ਤੇਰਾਂ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਦਾ ਅਸੀਂ ਫੇਰ ਦੁਬਾਰੇ ਸਮੂਹ ਛੁੱਟੀ ਦਾ ਐਲਾਨ ਕੀਤਾ, ਤਾਂ ਉਹਨਾਂ ਨੇ ਕਿਹਾ, ਸਾਡੀ ਮੈਨੇਜਮੈਂਟ ਸੀਨੀਅਰ ਨੂੰ ਕਿਹਾ, ਸੀਨੀਅਰ ਲੀਡਰਸ਼ਿਪ ਨੂੰ, ਕਿ ਤੁਸੀਂ ਸਾਨੂੰ ਮਿਲੋ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਅਸੀਂ ਮੰਨਣ ਨੂੰ ਤਿਆਰ ਹਾਂ। ਪਰ ਸਾਡੀ ਸੀਨੀਅਰ ਲੀਡਰਸ਼ਿਪ ਨੇ ਇਹ ਕਿਹਾ ਕਿ ਸਾਨੂੰ ਤੁਹਾਡੇ ਲਾਰੇ ਲਾਉਂਦਿਆਂ ਨੂੰ ਸਾਨੂੰ ਦੋ ਤਿੰਨ ਸਾਲ ਹੋ ਗਏ, ਅਸੀਂ ਪਿੱਛੇ ਤੋਂ ਸੁਣਦੇ ਆਉਂਦੇ ਹਾਂ। ਜਦੋਂ ਅਸੀਂ ਆਉਂਦੇ ਹਾਂ, ਜਾਂ ਤੁਸੀਂ ਮੀਟਿੰਗ ਪੋਸਟਪੋਨ ਕਰਦੇ ਹੋ, ਜਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਜਿਹੜੀ ਤੁਹਾਡੀ ਮੰਗ ਮੰਨ ਲਈ, ਜਾਇਜ਼ ਆ, ਪਰ ਟਾਲ ਮਟੋਲ ਦੀ ਨੀਤੀ ਆ ਤੁਹਾਡੇ ਕੋਲੇ, ਅਸੀਂ ਤੁਹਾਡੇ ਕੋਲੇ ਉਨੀ ਦੇਰ ਨਹੀਂ ਆਵਾਂਗੇ ਜਿੰਨਾ ਚਿਰ ਇਹ ਮੰਗਾਂ ਦਾ ਤੁਸੀਂ ਕੋਈ ਜਿਹੜਾ ਸਰਕੂਲਰ ਨਹੀਂ ਜਾਰੀ ਕਰਦੇ।
ਠੀਕ।
ਸਾਡੀ ਜਿਹੜੀ ਲੀਡਰਸ਼ਿਪ ਆ ਉਹ ਫੇਰ ਉਹਨਾਂ ਦੇ ਭਰੋਸੇ ਤੇ ਉਹਨਾਂ ਨੇ ਕਿਹਾ ਵੀ ਆਓ ਅੱਜ ਅਸੀਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਦੇਵਾਂਗੇ, ਕਿਉਂਕਿ ਅਸੀਂ ਟੇਬਲ ਟਾਕ ਤੋਂ ਸਾਡੀ ਲੀਡਰਸ਼ਿਪ ਕਦੇ ਨਾ ਭੱਜੀ ਆ ਨਾ ਭੱਜਾਂਗੇ। ਅਸੀਂ ਚੰਡੀਗੜ੍ਹ ਸਾਡੀ ਲੀਡਰਸ਼ਿਪ ਉਹਨਾਂ ਕੋਲੇ ਗਈ, ਪਰ ਉੱਥੇ ਜਾ ਕੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ, ਉਹੀ ਟਾਲ ਮਟੋਲ ਵਾਲੀ ਨੀਤੀ, ਤੁਹਾਨੂੰ ਇੰਨੇ ਦਿਨਾਂ 'ਚ ਕਰ ਦਾਂਗੇ, ਤੁਹਾਨੂੰ ਇੰਨੇ ਦਿਨਾਂ 'ਚ ਦਿੱਤਾਂਗੇ, ਪਰ ਉਹਨਾਂ ਨੇ ਕੁਛ ਨਹੀਂ ਦਿੱਤਾ।
ਹੁਣ ਇਹ ਸਤਾਰਾਂ ਤਰੀਕ ਤੱਕ ਆਪਾਂ ਹੜਤਾਲ ਤੇ ਰਵਾਂਗੇ ਜੀ?
ਅਸੀਂ ਜੀ ਸਤਾਰਾਂ ਤਰੀਕ ਤੱਕ ਸਮੂਹ ਛੁੱਟੀ ਤੇ ਆ। ਸਤਾਰਾਂ ਤਰੀਕ ਨੂੰ ਅਸੀਂ ਪਟਿਆਲੇ ਦੇ ਅੰਦਰ ਇੱਕ ਬਹੁਤ ਵੱਡਾ ਲਾਮਿਸਾਲ ਧਰਨਾ ਲਾ ਰਹੇ ਹਾਂ, ਪਰ ਮੈਨੇਜਮੈਂਟ ਜਾਂ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਜਿਹੜਾ ਸੰਘਰਸ਼ ਆ, ਅਗਲਾ ਸੰਘਰਸ਼ ਆ, ਉਹ ਇਹ ਤੋਂ ਹੋਰ ਵੀ ਜ਼ਿਆਦਾ ਤਿੱਖਾ ਹੋਵੇਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਮੈਨੇਜਮੈਂਟ ਦੀ ਹੋਵੇਗੀ।
ਠੀਕ ਹੈ।
ਲਾਜ਼ਮੀ।